ਦੀ ਦੱਬੀ ਚੱਲ। ਜਦ ਗਾਹਾਂਗੇ ਥੋੜੀ ਦੂਰ ਕਿਤੇ ਟੋਆ ਆ ਗਿਆ, ਬੁੜਕ ਕੇ ਡਿੱਗ ਪਿਆ ਮਗਰਲਾ। ਹੁਣ ਮੂਹਰਲੇ ਨੂੰ ਕੋਈ ਪਤਾ ਨਹੀਂ। ਮੂਹਰਲਾ ਕਹਿੰਦਾ, ਭਾਈ ਮਿਲਖਾ ਸਿਆਂ ਨਹੀਂ ਦੀਂਹਦਾ, ਗੱਲ ਕੀ ਹੈ, ਸਾਈਕਲ ਮੋੜੋ। ਜਦ ਸਾਈਕਲ ਮੋੜਿਆ, ਇੱਕ ਬੂਝੇ ਨੂੰ ਹੱਥ ਪਾਈ ਬੈਠਾ, ਕਹਿੰਦਾ ਚੱਕ ਲੈ। ਕਹਿੰਦਾ ਕਿਵੇਂ ਬੈਠਾ? ਕਹਿੰਦਾ ਠੀਕ ਬੈਠਾ, ਸਾਈਕਲ ਦੱਬੀ ਚੱਲੋ। ਹੁਣ ਉਹਦੇ ਭਾਲਾ ਕਿਤੇ ਮੈਂ ਸਾਈਕਲ ਤੇ ਬੈਠਾ। ਔਖਾ ਸੌਖਾ ਕਰਕੇ ਭਾਈ ਮਗਰ ਫੇਰ ਬਿਠਾ ਲਿਆ। ਜਦ ਗਾਹਾਂਗੇ ਥੋੜੀ ਦੂਰ ਸਾਈਕਲ ਦਾ ਪਟਾਕਾ ਪੈ ਗਿਆ। ਤਿੰਨੇ ਅਮਲੀ ਸਾਈਕਲ ਤੋਂ ਉੱਤਰ ਕੇ ਕਹਿੰਦੇ, ਗੋਲੀ ਕਿਹਨੇ ਚਲਾਈ ਹੈ, ਸਾਡੇ ਸਾਹਮਣੇ ਆ ਕੇ ਚਲਾਵੇ। ਨਸ਼ੇ ਚ ਆਏ ਹੋਏ। ਨਾਲ ਹੀ ਹਰਖਿਆਂ ਨੇ ਸਾਈਕਲ ਪਰੇ ਮਾਰਿਆ, ਭਗਾ ਕੇ ਸ਼ਹਿਰ ਚ ਵੜ ਗਏ। ਇੱਕ ਤਿੰਨ ਮੰਜ਼ਲੀ ਬਿਲਡਿੰਗ ਦੇਖ ਕੇ ਇੱਕ ਅਮਲੀ ਕਹਿੰਦਾ, ਆਹਾ, ਆਹ ਤਾਂ ਤਿੰਨ ਮੰਜ਼ਲੀ ਬਿਲਡਿੰਗ ਬਣਾਉਣ ਵਾਲੀ ਕਿਸੇ ਨੇ ਕਥਾ ਕੀਤੀ ਪਈ ਹੈ। ਦੂਜਾ ਅਮਲੀ ਕਹਿੰਦਾ, ਸਾਲਿਆ ਸਵਾਹ ਕਥਾ ਕੀਤੀ ਪਈ ਹੈ, ਇਹੋ ਜਿਹੀ ਆਪਾਂ ਹੁਣ ਬਣਾ ਲੈਂਦੇ ਹਾਂ। ਕਹਿੰਦਾ ਕਿਵੇਂ? ਕਹਿੰਦਾ ਚੜ੍ਹ ਮੇਰੇ ਮੋਢਿਆਂ ਤੇ। ਤਿੰਨੇ ਅਮਲੀ ਇੱਕ ਦੂਜੇ ਦੀਆਂ ਬਾਹਾਂ ਫੜ ਕੇ ਉਹਨਾਂ ਨੇ ਇਹ ਬਿਲਡਿੰਗ ਜੀ ਬਣਾ ਲਈ। ਉੱਧਰੋਂ ਕਿਤੇ ਪੁਲਿਸ ਕਰਮਚਾਰੀ ਆ ਗਿਆ, ਉਹਦੀ ਡਿਊਟੀ ਲੱਗੀ ਸੀ। ਉਹਨੇ ਦੇਖਿਆ ਵੀ ਸਾਲੇ ਡਿੰਗ ਬੜਿੰਗ ਜਿਹਾ ਕੀ ਫਸਾਈ ਖੜਿਆ, ਠਾਹ ਠਾਹ ਮਾਰੀਆਂ ਹੇਠਲੇ ਦੇ, ਤਿੰਨ ਚਾਰ ਠਾਹ ਠਾਹ ਚਪੇੜਾਂ ਸਿੱਟੀਆਂ, ਗਾਹਾਂ ਤੁਰ ਗਿਆ। ਉੱਪਰਲਾ ਅਮਲੀ ਕਹਿੰਦਾ, ਬਾਈ ਨੇਰੀ ਆਈ ਲੱਗਦੀ ਐ। ਹੁਣ ਵਿਚਾਰਲਾ ਕਹਿੰਦਾ, ਤੈਨੂੰ ਕਿਵੇਂ ਪਤਾ? ਕਹਿੰਦਾ ਹੇਠਲੀ ਬਿਲਡਿੰਗ ਦੇ ਦਰਵਾਜ਼ੇ ਖੜਕਦੇ ਐ। ਇਹ ਮਹਿਕਮਾ ਅਮਲੀਆਂ ਦਾ ਨਿਰਾਲਾ ਜਿਹਾ ਮਹਿਕਮਾ ਹੁੰਦਾ। ਦਾ ਨਾਂ ਕੀ ਹੈ, ਤੇਰੇ ਪਿਓ ਦਾ ਨਾਂ ਕੀ ਹੈ ਵਗੈਰਾ। ਉਹ ਦਰਵਾਜ਼ਾ ਖੜਕਾਉਂਦਾ, ਕਹਿੰਦਾ ਆਪਦੀ ਆਵਾਜ਼ 'ਚ, ਓਏ ਬੀੜੀਆਂ ਫੇਰ ਲਾ ਲਈ ਓਏ, ਬੀੜੀ ਲਾਉਣ ਲੱਗ ਗਿਆ। ਉਹ ਮੇਰੀ ਗੱਲ ਸੁਣ ਲਓ ਭਾਈ, ਮੈਂ ਨੌਕਰੀ ਲੱਗਣ ਵਾਸਤੇ ਆਇਆ ਜੀ। ਮੈਨੂੰ ਕਹਿੰਦੇ ਭਾਈ ਨੌਕਰੀ ਤਾਂ ਤੈਨੂੰ ਮਿਲ ਜੂਗੀ, ਹੋਰ ਦੱਸ ਕੰਮ ਕੀ ਹੈ? ਮੈਂ ਕਿਹਾ ਜੀ ਕੰਮ ਸਿੱਧਾ ਜੀ, ਨੌਕਰੀ ਚਾਹੀਦੀ ਹੈ। ਮੈਨੂੰ ਕਹਿੰਦੇ ਤਨਖਾਹ ਕਿੰਨੀ ਲਏਗਾ? ਮੈਂ ਕਿਹਾ ਜੀ ਜੋ ਮਰਜ਼ੀ ਦੇ ਦਿਓ। ਮੈਨੂੰ ਕਹਿੰਦੇ ਭਾਂਡੇ ਮਾਂਜੇਗਾ? ਮੈਂ ਕਿਹਾ ਮਾਂਜ ਦੂੰ। ਕਹਿੰਦੇ ਕੌਲੀਆਂ ਮਾਂਜੇਗਾ? ਮੈਂ ਕਿਹਾ ਮਾਂਜ ਦੂੰ। ਕਹਿੰਦੇ ਬਾਟੀਆਂ ਮਾਂਜੇਗਾ? ਮਾਂਜ ਦੂੰ। ਕਹਿੰਦੇ ਜੇਬਾਂ ਮਾਂਜੇਗਾ? ਮੈਂ ਕਿਹਾ ਮੇਰਾ ਤਾਂ ਇਹੀ ਕੰਮ ਆ ਭਾਈ, ਜੇਬਾਂ ਮਜਾਉਣੀਆਂ ਉਹ ਵੀ ਮਾਂਜ ਦੂੰ, ਗੱਲ ਕੋਈ ਨਹੀਂ। ਮੈਨੂੰ ਕਹਿੰਦੇ ਇਹ ਗੱਲ ਦੱਸ ਫਿਰ ਤੇਰਾ ਨਾਂ ਕੀ ਆ? ਮੈਂ ਕਿਹਾ ਜੀ ਮੇਰਾ ਨਾਂ ਤੋਂ ਕੀ ਲੈਣਾ, ਮੈਂ ਕਿਹਾ ਜੀ ਮੇਰਾ ਨਾਂ ਹੈਗਾ ਜੀ ਟਰੱਕਪੁਰਾ ਸਮਝ ਲਓ। ਉਹ ਕਹਿੰਦੇ ਸਾਲਿਆ ਟਰੱਕਪੁਰਾ ਕਿਵੇਂ ਹੋਇਆ? ਨਾਂ ਬੰਤਾ ਸਿੰਘ ਹੋਇਆ, ਫਲਾਨਾ ਸਿੰਘ ਹੋਇਆ, ਇਹ ਨਾਂ ਕਿਵੇਂ ਹੋ ਗਿਆ? ਮੈਂ ਕਿਹਾ ਜੀ ਗੱਲ ਸਿੱਧੀ ਸੀਗੀ, ਮੇਰੀ ਮਾਂ ਕਿਤੇ ਜਗਰਾਵਾਂ ਤੋਂ ਰਾਜਪੁਰੇ ਨੂੰ ਜਾ ਰਹੀ ਸੀ, ਉਹ ਟਰੱਕ 'ਚ ਬੈਠੀ ਸੀ, ਮੈਂ ਕਿਤੇ ਜੰਮਣ ਵਾਲਾ ਸੀ, ਟਰੱਕ ਕਿਤੇ ਜ਼ਿਆਦੇ ਹਿੱਲ ਪਿਆ, ਮੈਂ ਵਿੱਚ ਹੀ ਜੰਮ ਪਿਆ ਸੀ। ਆਲੇ ਦੁਆਲੇ ਕੋਈ ਪਿੰਡ ਨਾ ਦਿਸਿਆ, ਮੈਨੂੰ ਟਰੱਕਪੁਰਾ ਕਹਿਣ ਲੱਗ ਗਏ। ਉਹ ਕਹਿੰਦੇ ਭਾਈ ਇਹ ਤਾਂ ਠੀਕ ਹੈ, ਤੇਰੇ ਪਿਓ ਦਾ ਨਾਂ ਕੀ ਆ? ਮੈਂ ਕਿਹਾ ਜੀ ਪਿਓ ਦਾ ਨਾਂ ਜੀ ਸੰਗ ਜੀ ਲੱਗਦੀ ਹੈ ਜੀ, ਕਾਹਨੂੰ ਪੁੱਛਦੇ ਹੋ ਜੀ, ਕਹਾਣੀ ਖਰਾਬ ਆ ਜੀ। ਮੈਂ ਕਿਹਾ ਜੀ ਮੈਂ ਲਓ ਜੀ, ਮੈਂ ਕਿਹਾ ਦੱਸ ਦਿੰਦਾ ਜੀ, ਲਓ ਲਿਖ ਲਓ ਜੀ। ਮੈਂ ਕਿਹਾ ਜੀ ਮੇਰੇ ਪਿਓ ਦਾ ਨਾਂ ਚਮਨ ਲਾਲ ਗਿਰਧਾਰੀ ਲਾਲ ਹੈ। ਉਹ ਕਹਿੰਦੇ ਸਾਲਿਆ ਚਮਨ ਲਾਲ ਤਾਂ ਸੁਣਿਆ, ਇਹ ਗਿਰਧਾਰੀ ਲਾਲ ਕਿਵੇਂ ਹੋਇਆ? ਮੈਂ ਕਿਹਾ ਜੀ ਗੱਲ ਸਿੱਧੀ ਹੈ, ਜਿਹੜਾ ਚਮਨ ਲਾਲ ਸੀ ਉਹਦੇ ਨਾਲ ਤਾਂ ਮੇਰੀ ਮਾਂ ਵਿਆਹੀ ਹੋਈ ਸੀ, ਜਿਹੜਾ ਗਿਰਧਾਰੀ ਲਾਲ ਸੀ ਉਹਦੇ ਨਾਲ ਫਸੀ ਹੋਈ ਸੀ।
ਇਸ ਕਰਕੇ ਮੈਂ ਦੋਨਾਂ ਦਾ ਨਾਂ ਲੈ ਲੈਣਾ, ਸਾਲੇ ਲੰਘ ਨਾ ਆਪਸ ਵਿੱਚ ਗੱਲ ਬਣੀ ਰਹੇ ਭਾਈ। ਹਾਂਜੀ, ਹੁਣ ਮੈਂ ਤੁਹਾਡੇ ਸਾਹਮਣੇ ਬੇਨਤੀ ਕਰਦਾ Chamkila ਜੀ ਨੂੰ ਫੇਰ ਆਉਂ। ਹਾਂ ਵੀ ਉਹੀ ਕਲਾਕਾਰ ਜਿਹਨੇ ਪਹਿਲਾਂ ਤੁਹਾਨੂੰ ਗੀਤ ਸੁਣਾਇਆ ਸੀ, ਜਿਉਣੇ ਮੋੜ ਦੇ ਵਿੱਚ ਜਿਹਨੇ ਚਤਰੇ ਦਾ ਰੋਲ ਕੀਤਾ, ਸੁਰਿੰਦਰ ਸਿੰਘ
ਤੇ ਗੁੱਸੇ ਦੇ ਤੇ ਸ਼ਾਲਾ ਕੀ ਉਹਨਾਂ ਦਾ ਜਿਉਣਾ, ਹਾਰ ਸ਼ਿੰਗਾਰ ਚੰਗੇ ਨਹੀਂ ਲੱਗਦੇ ਤੇ ਭੁੱਲ ਜਾਂਦੇ ਖਾਣਾ ਪੀਣਾ। ਭਾਵੇਂ ਗੋਰੀਆਂ ਗੋਰੀਆਂ, ਭਾਵੇਂ ਗੋਰੀਆਂ ਗਲੇ ਵਿੱਚ ਪਾਉਂਦੀ ਸਾਂ, ਕਰ ਯਾਦ ਕੁੜੇ ਨੀ, ਕਰ ਯਾਦ ਕੁੜੇ। ਭਾਵੇਂ ਗੋਰੀਆਂ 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 ਗਲੇ ਵਿੱਚ ਪਾਉਂਦੀ ਸਾਂ, ਕਰ ਯਾਦ ਕੁੜੇ ਨੀ, ਕਰ ਯਾਦ ਕੁੜੇ। ਮੇਰੇ ਸਾਹਾਂ ਵਿੱਚ ਸਾਹ ਲੈਂਦੀ ਸੀ, ਮੇਰੇ ਸਾਹਾਂ ਵਿੱਚ ਸਾਹ ਲੈਂਦੀ ਸੀ, ਇੱਕ ਪਲ ਵੀ ਜੁਦਾ ਨਾ, ਪਲ ਵੀ ਜੁਦਾ ਨਾ ਰਹਿੰਦੀ ਸੀ। ਮੈਂ ਤੇਰੀਆਂ ਤੇਰੀਆਂ ਕਹਿੰਦੀ ਸੀ ਨੀ, ਮੇਰੇ ਮੂੰਹ 'ਚ ਬੁਰਕੀਆਂ, ਮੂੰਹ 'ਚ ਬੁਰਕੀਆਂ ਪਾਉਂਦੀ ਸਾਂ। ਕਰ ਯਾਦ ਕੁੜੇ ਨੀ, ਕਰ ਯਾਦ ਕੁੜੇ। ਕਿਵੇਂ ਦਿਲ ਤੇ ਪੱਥਰ ਧਰਿਆ ਤੂੰ, ਕਿਵੇਂ ਦਿਲ ਤੇ ਪੱਥਰ ਧਰਿਆ ਤੂੰ, ਕਿਹੜਾ ਜ਼ਰਾ ਚੰਦਰੀਏ, ਜ਼ਰਾ ਚੰਦਰੀਏ ਕਰਿਆ ਤੂੰ ਮੈਨੂੰ ਮਰਿਆ ਬਰੋਬਰ ਕਰਿਆ ਤੂੰ ਨੀ ਤੂੰ ਨਦੀਆਂ ਚੀਰ ਕੇ, ਨਦੀਆਂ ਚੀਰ ਕੇ ਆਉਂਦੀ ਸਾਂ। ਕਰ ਯਾਦ ਕੁੜੇ ਨੀ, ਕਰ ਯਾਦ ਕੁੜੇ।
ਦਿਲ ਲੱਗਦਾ ਨਾ ਦਿਲਦਾਰ ਬਿਨਾ, ਦਿਲ ਲੱਗਦਾ ਨਾ ਦਿਲਦਾਰ ਬਿਨਾ, ਉਸ ਸ਼ੈਲ ਛਬੀਲੀ ਨਾਰ ਬਿਨਾ। ਲੱਗਦਾ ਨਾ ਦਿਲਦਾਰ ਬਿਨਾ, ਉਸ ਸ਼ੈਲ ਛਬੀਲੀ ਨਾਰ ਬਿਨਾ, ਗਿੱਲ ਮਰ ਜੂ ਤੇਰੇ ਪਿਆਰ ਬਿਨਾ। ਮੇਰੇ ਲੱਖ ਲੱਖ ਸ਼ਗਨ ਮਨਾਉਂਦੀ ਸਾਂ, ਕਰ ਯਾਦ ਕੁੜੇ ਨੀ, ਕਰ ਯਾਦ ਕੁੜੇ ਨੀ, ਕਰ ਯਾਦ ਕੁੜੇ ਨੀ, ਕਰ ਯਾਦ ਕੁੜੇ ਨੀ।